ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਮੈਂ ਤੁਹਾਨੂੰ ਇੱਕ ਲੋਕ ਗੀਤ ਸੁਣਾਉਣ ਜਾ ਰਹੀ ਹਾਂ। ਉਮੀਦ ਕਰਦੀ ਹਾਂ ਤੁਹਾਨੂੰ ਜ਼ਰੂਰ ਪਸੰਦ ਆਵੇਗਾ। ਵੇ ਤੂੰ ਤੁਰ ਲੈ ਸੜਕੇ ਸੜਕੇ, ਵੇ ਤੂੰ ਤੁਰ ਲੈ ਸੜਕੇ ਸੜਕੇ, ਤੇਰੀ ਜੇਬ 'ਚ ਦਵਾਨੀ ਖੜਕੇ, ਤੇਰੀ ਜੇਬ 'ਚ ਦਵਾਨੀ ਖੜਕੇ। ਉਹ ਵੀ ਮੇਰੇ ਪੇਕਿਆਂ ਤੋਂ ਢੋਲਾ, ਉਹ ਵੀ ਮੇਰੇ ਪੇਕਿਆਂ ਤੋਂ ਢੋਲਾ, ਉਹ ਵੀ ਮੇਰੇ ਪੇਕਿਆਂ ਤੋਂ ਢੋਲਾ, ਉਹ ਵੀ ਮੇਰੇ ਪੇਕਿਆਂ ਤੋਂ ਢੋਲਾ। ਤੇਰੀ ਮਾਂ ਲੜੇ ਨਹੀਂ ਲੜਨਾ, ਤੇਰੀ ਮਾਂ ਲੜੇ ਨਹੀਂ ਲੜਨਾ, ਉਹਦੇ ਚਰਨਾਂ ਵਿੱਚ ਸਿਰ ਧਰਨਾ, ਉਹਦੇ ਚਰਨਾਂ ਵਿੱਚ ਸਿਰ ਧਰਨਾ। ਵੱਡ ਵਡੇਰੀ ਵੇ ਢੋਲਾ, ਵੱਡ ਵਡੇਰੀ ਵੇ ਢੋਲਾ, ਵੱਡ ਵਡੇਰੀ ਵੇ ਢੋਲਾ, ਵੱਡ ਵਡੇਰੀ ਵੇ ਢੋਲਾ। ਤੇਰੀ ਭੈਣ ਲੜੇ ਨਹੀਂ ਲੜਨਾ, ਤੇਰੀ ਭੈਣ ਲੜੇ ਨਹੀਂ ਲੜਨਾ, ਜੋ ਕੁਝ ਮੰਗਿਆ ਹਾਜ਼ਰ ਕਰਨਾ, ਜੋ ਕੁਝ ਮੰਗਿਆ ਹਾਜ਼ਰ ਕਰਨਾ। ਧੀ ਧਿਆਣੀ ਵੇ ਢੋਲਾ, ਧੀ ਧਿਆਣੀ ਵੇ ਢੋਲਾ, ਧੀ ਧਿਆਣੀ ਵੇ ਢੋਲਾ, ਧੀ ਧਿਆਣੀ ਵੇ ਢੋਲਾ। ਤੇਰੀ ਭਾਬੋ ਲੜੇ ਅਸਾਂ ਲੜਨਾ, ਉਹਦਾ ਖੜਾ ਸਿਆਪਾ ਕਰਨਾ, ਉਹਦਾ ਖੜਾ ਸਿਆਪਾ ਕਰਨਾ। ਸ਼ਰੀਕਣੀ ਮੇਰੀ ਵੇ ਢੋਲਾ, ਸ਼ਰੀਕਣੀ ਮੇਰੀ ਵੇ ਢੋਲਾ, ਸ਼ਰੀਕਣੀ ਮੇਰੀ ਵੇ ਢੋਲਾ, ਸ਼ਰੀਕਣੀ ਮੇਰੀ ਵੇ ਢੋਲਾ। ਤੇਰੀ ਭਾਬੋ ਮਰੀ ਮੈਂ ਸੁੱਤੀਆਂ, ਤੇਰੀ ਭਾਬੋ ਮਰੀ ਮੈਂ ਸੁੱਤੀਆਂ, ਉਹਦੀ ਮਕਾਣੇ ਆਈਆਂ ਕੁੱਤੀਆਂ, ਉਹਦੀ ਮਕਾਣੇ ਆਈਆਂ ਕੁੱਤੀਆਂ। ਨਾਲ ਕਤੂਰੇ ਵੇ ਢੋਲਾ, ਨਾਲ ਕਤੂਰੇ ਵੇ ਢੋਲਾ, ਨਾਲ ਕਤੂਰੇ ਵੇ ਢੋਲਾ, ਨਾਲ ਕਤੂਰੇ ਵੇ ਢੋਲਾ। ਤੇਰੀ ਭਾਬੋ ਦੀਆਂ ਅੱਖੀਆਂ ਆਈਆਂ, ਤੇਰੀ ਭਾਬੋ ਦੀਆਂ ਅੱਖੀਆਂ ਆਈਆਂ, ਮੈਂ ਵੀ ਕੁੱਟ-ਕੁੱਟ ਮਿਰਚਾਂ ਪਾਈਆਂ, ਮੈਂ ਵੀ ਕੁੱਟ-ਕੁੱਟ ਮਿਰਚਾਂ ਪਾਈਆਂ। ਨੱਚਦੀ ਵਿਹੜੇ ਵਿੱਚ ਢੋਲਾ, ਨੱਚਦੀ ਵਿਹੜੇ ਵਿੱਚ ਢੋਲਾ, ਨੱਚਦੀ ਵਿਹੜੇ ਵਿੱਚ ਢੋਲਾ, ਨੱਚਦੀ ਵਿਹੜੇ ਵਿੱਚ ਢੋਲਾ। ਤੇਰੀ ਭਾਬੋ ਮਰੀ ਮੈਂ ਖੇਡਾਂ, ਤੇਰੀ ਭਾਬੋ ਮਰੀ ਮੈਂ ਖੇਡਾਂ, ਉਹਦੀ ਮਕਾਣੇ ਆਈਆਂ ਭੇਡਾਂ, ਉਹਦੀ ਮਕਾਣੇ ਆਈਆਂ ਭੇਡਾਂ। ਵਿੱਚ ਵਿੱਚ ਲੇਲੇ ਵੇ ਢੋਲਾ, ਵਿੱਚ ਵਿੱਚ ਲੇਲੇ ਵੇ ਢੋਲਾ, ਵਿੱਚ ਵਿੱਚ ਲੇਲੇ ਵੇ ਢੋਲਾ, ਵਿੱਚ ਵਿੱਚ ਲੇਲੇ ਵੇ ਢੋਲਾ।
ਮੇਰਾ ਇਹ ਗੀਤ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਗੀਤ ਵਧੀਆ ਲੱਗਿਆ ਹੋਵੇ ਤਾਂ ਮੇਰੇ ਇਸ ਚੈਨਲ RJ Punjabi ਲੋਕ ਗੀਤ ਨੂੰ ਜਰੂਰ ਸਬਸਕ੍ਰਾਈਬ ਕਰਿਓ ਜੀ।